ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 28 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 28 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕਿਹੜੀ ਰਾਜ ਸਰਕਾਰ ਨੇ ਮੇਰਾ ਬਿੱਲ GST app ਨੂੰ ਲਾਂਚ ਕੀਤਾ? ਹਾਂਜੀ, ਮੇਰਾ ਬਿੱਲ GST app launch ਕੀਤੀ ਆ ਪੰਜਾਬ ਦੀ ਗਵਰਨਮੈਂਟ ਨੇ। Option number A is the right answer. ਇਸ ਦੇ ਵਿੱਚ ਕੀ ਹੈ ਕਿ ਤੁਹਾਨੂੰ ਆਪਣਾ ਜੋ ਬਿੱਲ ਆ ਉਹ GST app ਤੇ ਅਪਲੋਡ ਕਰਨਾ ਪਵੇਗਾ ਤੇ ਇਸ ਦੇ ਤਹਿਤ ਤੁਹਾਨੂੰ 10,000 ਰੁਪਏ ਦਾ ਇਨਾਮ ਵੀ ਦਿੱਤਾ ਜਾਵੇਗਾ। ਹਰੇਕ ਮਹੀਨੇ 7 ਤਰੀਕ ਨੂੰ ਇਹ ਲੋਟਰੀ ਹੈ ਜਿਹੜੀ ਜਾਂ ਲੱਕੀ ਡਰਾਅ ਆ, ਉਹ ਕੱਢਿਆ ਜਾਂਦਾ। ਠੀਕ ਹੈ, ਹੁਣ ਪੰਜਾਬ ਦੀ ਗਵਰਨਮੈਂਟ ਨੇ ਸ਼ੁਰੂ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਕੀ ਹੈ? ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਅਤੇ ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂਗਾ, ਪਰ ਪੰਜਾਬ ਦੇ ਵਿੱਚ 13 ਵਾਈਲਡ ਲਾਈਫ ਸੈਂਚੁਰੀਜ਼ ਆ। ਠੀਕ ਹੈ, ਤੇ ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ, ਬਿਆਸ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਆ, ਉਹ ਹੈ ਪਾਕਿਸਤਾਨ। ਤਿੰਨ ਰਾਜਾਂ ਨੂੰ ਲੱਗਦੀ ਆ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ। ਤੇ ਪੰਜਾਬ ਦੀ ਹੱਦ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਪੰਜਾਬ ਦੇ ਵਿੱਚ ਅਬੋਹਰ ਵਾਈਲਡ ਲਾਈਫ ਸੈਂਚੁਰੀ ਆ, ਜਿਹੜੀ ਕਿ ਕਾਲੇ ਹਿਰਨ ਲਈ ਮਸ਼ਹੂਰ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਜੁੱਲੀ, ਡੱਕਲਾ ਤੇ ਧੂਮਲ। ਤੇ ਇਸਤਰੀ ਲੋਕ ਨਾਚ ਆ ਸੰਮੀ, ਗਿੱਧਾ, ਜਾਗੋ, ਕਿੱਕਲੀ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦਾ ਰਾਜ ਪਸ਼ੂ ਆ ਕਾਲਾ ਹਿਰਨ, ਰਾਜ ਪੰਛੀ ਆ ਬਾਜ਼, ਰਾਜ ਦਰਖਤ ਆ ਟਾਹਲੀ, ਰਾਜ ਜਲ ਜੀਵ ਆ ਸਿੰਧ ਨਦੀ ਦੀ ਡੋਲਫਿਨ। ਹਾਂਜੀ, ਪੰਜਾਬ ਦੀ ਰਾਜ ਭਾਸ਼ਾ ਵਾ ਪੰਜਾਬੀ ਅਤੇ ਰਾਜ ਨਾਚ ਆ ਭੰਗੜਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਮੁੱਖ ਮੰਤਰੀ ਨੇ ਪਹਿਲੀ ਅੰਤਰ ਜ਼ਿਲ੍ਹਾ ਹੈਲੀਕਾਪਟਰ ਸੇਵਾ ਦਾ ਉਦਘਾਟਨ ਕੀਤਾ? ਹਾਂਜੀ, ਪਹਿਲੀ ਅੰਤਰ ਜ਼ਿਲ੍ਹਾ ਹੈਲੀਕਾਪਟਰ ਸੇਵਾ ਦਾ ਉਦਘਾਟਨ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੇ ਕੀਤਾ। ਤੇ ਇਹ ਜਿਹੜੀ ਸੇਵਾ ਵਾ ਅੰਤਰ ਜ਼ਿਲ੍ਹਾ ਹੈਲੀਕਾਪਟਰ, ਇਹ ਆਗਰਾ ਦੇ ਵੈਂਕਟੇਸ਼ਵਰ ਨੂੰ ਮਥੁਰਾ ਦੇ ਗੋਵਰਧਨ ਤੱਕ ਹੈਗੀ ਆ ਜਿਹੜੀ ਕੰਮ ਕਰੇਗੀ ਇਹ ਸੇਵਾ। ਠੀਕ ਹੈ, ਤੁਸੀਂ ਧਿਆਨ ਦੇ ਵਿੱਚ ਰੱਖਣਾ।
ਹੁਣ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਇਸ ਦਾ ਉਦਘਾਟਨ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ, ਚੀਫ ਮਿਨਿਸਟਰ ਆ ਯੋਗੀ ਆਦਿੱਤਿਆਨਾਥ ਅਤੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ ਤੇ ਇੱਥੇ ਗੇਂਡਾ ਪੁਨਰਵਾਸ ਯੋਜਨਾ ਵੀ ਸ਼ੁਰੂ ਹੋਈ ਆ। ਉੱਤਰ ਪ੍ਰਦੇਸ਼ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ ਤੇ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਪੁਲਿਸ ਨੇ ਆਪਣਾ WhatsApp channel ਸ਼ੁਰੂ ਕੀਤਾ ਤੇ ਉੱਤਰ ਪ੍ਰਦੇਸ਼ ਸਰਕਾਰ ਨੇ 57 ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਨੂੰ ਮਨਜ਼ੂਰੀ ਦਿੱਤੀ ਤੇ ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਕੀਤੀ ਤੇ ਉੱਤਰ ਪ੍ਰਦੇਸ਼ ਦੀ CSJM university ਨੇ NAAC ਦੁਆਰਾ A++ grading ਪ੍ਰਾਪਤ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ Breaking the Mold and Reimagining India Economic Future। ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ, ਜਦ ਵੀ ਕਿਸੇ ਬੁੱਕ ਦੀ ਗੱਲ ਹੋਵੇ ਨਾ, ਤਾਂ ਤੁਸੀਂ ਉਹਦਾ ਨਾਮ ਇੱਕ ਇੰਗਲਿਸ਼ 'ਚ ਜ਼ਰੂਰ ਯਾਦ ਰੱਖਣਾ। ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਤਾਂ ਤੁਸੀਂ ਇੱਥੇ ਪੰਜਾਬੀ ਵੱਲ ਨਹੀਂ ਧਿਆਨ ਦੇਣਾ, ਪੰਜਾਬੀ ਦੇ ਵਿੱਚ ਸਾਨੂੰ ਕੁਝ ਸਪੈਲਿੰਗ ਨਹੀਂ ਪਤਾ ਲੱਗਦੇ। ਤਾਂ ਬ੍ਰੇਕਿੰਗ ਦਾ ਮੋਲਡ ਤੇ ਰੀਮੈਨੇਜਿੰਗ ਇੰਡੀਆ ਇਕਨੋਮਿਕ ਫਿਊਚਰ, ਇਹ ਕਿਤਾਬ ਆ ਜਿਹੜੀ ਕਿਸ ਨੇ ਲਿਖੀ ਆ? ਇਹ ਲਿਖੀ ਆ ਰੋਹਿਤ ਲਾਂਬਾ ਅਤੇ RBI ਦੇ ਸਾਬਕਾ ਗਵਰਨਰ ਆ ਰਘੂਰਾਮ ਰਾਜਨ। ਇਹਨਾਂ ਦੋਵਾਂ ਨੇ ਮਿਲ ਕੇ ਲਿਖੀ ਆ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਠੀਕ ਹੈ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਬੁੱਕ ਦੀ ਗੱਲ ਆ ਤਾਂ ਰਕੇਸ਼ ਪਾਠਕ ਦੁਆਰਾ ਲਿਖੀ ਗਈ ਕਿਤਾਬ ਆ ਸਿੰਧੀਆ ਐਂਡ 1857 ਰਿਲੀਜ਼ ਕੀਤੀ ਗਈ। ਮਨੋਜ ਸਿਨਹਾ ਨੇ Warrior on Wheels: Wheelchair to Padam Shri ਪੁਸਤਕ ਲਿਖੀ। ਅਸ਼ੋਕ ਟੰਡਨ ਦੁਆਰਾ ਲਿਖੀ ਗਈ ਕਿਤਾਬ ਆ ਰਿਵਰਸ ਸਵਿੰਗ ਲਾਂਚ ਕੀਤੀ ਗਈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਦਾ ਪਹਿਲਾ ਗਾਇਰੋਕਾਪਟਰ ਏਅਰ ਸਫਾਰੀ ਸੈਰ ਸਪਾਟਾ ਹਾਲ ਹੀ ਵਿੱਚ ਕਿੱਥੇ ਸ਼ੁਰੂ ਕੀਤਾ ਗਿਆ? ਦੇਖੋ, ਇਹਨੂੰ ਪਹਿਲਾਂ ਤਾਂ ਤੁਸੀਂ ਇੰਗਲਿਸ਼ ਦੇ ਵਿੱਚ ਯਾਦ ਰੱਖਣਾ, ਕਿਉਂਕਿ ਪੰਜਾਬੀ ਦੇ ਵਿੱਚ ਗਾਇਰੋਕਾਪਟਰ ਆ, ਇਸ ਦਾ ਨਾਮ ਜਦ ਕੀ ਹੈਗਾ ਜਾਇਰੋਕਾਪਟਰ। ਜਾਇਰੋਕਾਪਟਰ ਆ ਜਿਹੜਾ, ਇਸ ਦੇ ਨਾਲ ਹਿਮਾਲਿਆ ਦੀ ਉੱਚੀ ਚੋਟੀ ਨੂੰ ਦਿਖਾਇਆ ਜਾਵੇਗਾ ਤੇ ਤੁਸੀਂ ਇਹਨੂੰ ਇਮੇਜ ਦੇ ਵਿੱਚ ਵੀ ਦੇਖ ਸਕਦੇ ਹੋ, ਠੀਕ ਹੈ। ਜਾਇਰੋਕਾਪਟਰ ਏਅਰ ਸਫਾਰੀ ਬੋਲ ਦਿੰਨੇ ਆ ਇਹਨੂੰ। ਤੇ ਇਹ ਵੀ ਕਿੱਥੇ ਸ਼ੁਰੂ ਹੋਈ ਆ? ਇਹ ਹੋਈ ਆ ਉੱਤਰਾਖੰਡ ਦੇ ਵਿੱਚ। Option A is the right answer. ਹੁਣ ਉੱਤਰਾਖੰਡ ਦੇ ਵਿੱਚ ਸ਼ੁਰੂ ਹੋਈ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਆ ਦੇਹਰਾਦੂਨ ਅਤੇ ਇੱਕ ਸਮਰ ਕੈਪੀਟਲ ਆ ਗੈਰਸੀ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ ਅਤੇ ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ 1936 ਚ ਹੋਈ ਸੀ ਤੇ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਇਹ ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਸੀ, ਪੁਰਾਣਾ ਨੈਸ਼ਨਲ ਪਾਰਕ, ਇਸ ਕਰਕੇ ਪੁਰਾਣਾ ਨਾਮ ਪੁੱਛਿਆ ਜਾ ਸਕਦਾ। ਪੁਰਾਣਾ ਨਾਮ ਹੈਲੀ ਨੈਸ਼ਨਲ ਪਾਰਕ ਆ। ਤਾਂ ਹੁਣ ਉੱਤਰਾਖੰਡ ਦੇ ਵਿੱਚ ਜਿਮ ਕਾਰਬੇਟ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਵਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ।
ਟਹਿਰੀ ਵਨ ਯੋਜਨਾ ਉੱਤਰਾਖੰਡ ਵਿੱਚ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਵਿੱਚ ਆ ਤੇ ਉੱਤਰਾਖੰਡ ਵਿੱਚ ਫੁੱਲਾਂ ਦੀ ਘਾਟੀ ਆ। ਸੰਯੁਕਤ ਫੌਜੀ ਅਭਿਆਸ ਸੂਰਜ ਕਿਰਨ ਦਾ 17ਵਾਂ ਸੰਸਕਰਣ ਪਿਥੌਰਾਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਲਖਨਊ ਵਿੱਚ 10 ਦਿਨਾਂ ਦਾ ਉੱਤਰਾਖੰਡ ਮਹਾਉਤਸਵ ਸ਼ੁਰੂ ਹੋਇਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਰੋਜ਼ਗਾਰ ਪ੍ਰਯਾਗ ਪੋਰਟਲ ਲਾਂਚ ਕੀਤਾ। ਅਮਿਤਾਭ ਬੱਚਨ ਉੱਤਰਾਖੰਡ ਵਿੱਚ ਹੋਣ ਵਾਲੀ 6ਵੀਂ ਵਿਸ਼ਵ ਆਫਤ ਪ੍ਰਬੰਧਨ ਕਾਨਫਰੰਸ ਦੇ ਬ੍ਰਾਂਡ ਐਂਬੈਸਡਰ ਬਣੇ। ਹਰੇਲਾ ਪਰਬ 2023 ਉੱਤਰਾਖੰਡ ਵਿੱਚ ਸ਼ੁਰੂ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਅਤੇ ਕਿਹੜਾ ਦੇਸ਼ IBP route ਲਈ ਸਹਿਮਤ ਹੋਏ ਹਨ? ਹਾਂਜੀ, IBP ਦਾ ਮਤਲਬ ਕੀ ਹੈ ਇੱਥੇ? ਇੰਡੀਆ ਬੰਗਲਾਦੇਸ਼ ਪ੍ਰੋਟੋਕੋਲ ਰੂਟ, ਤੇ ਇਸ ਦੇ ਲਈ ਸਹਿਮਤ ਹੋਏ ਆ ਭਾਰਤ ਅਤੇ ਬੰਗਲਾਦੇਸ਼। Option number C is the right answer, Bangladesh. ਹੁਣ ਬੰਗਲਾਦੇਸ਼ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬੰਗਲਾਦੇਸ਼। ਬੰਗਲਾਦੇਸ਼ ਦੀ ਕੈਪੀਟਲ ਕੀ ਆ? ਢਾਕਾ। ਕਰੰਸੀ ਆ ਟਕਾ ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਸ਼ੇਖ ਹਸੀਨਾ, ਪ੍ਰੈਜ਼ੀਡੈਂਟ ਆ ਮੁਹੰਮਦ ਸ਼ਹਾਬੁੱਦੀਨ। ਬੰਗਲਾਦੇਸ਼ ਦੀ ਭਾਰਤ ਨਾਲ ਸਭ ਤੋਂ ਜ਼ਿਆਦਾ ਹੱਦ ਲੱਗਦੀ ਆ। ਟੋਟਲ 4096 ਕਿਲੋਮੀਟਰ ਦੀ ਹੱਦ ਭਾਰਤ ਨਾਲ ਲੱਗਦੀ ਆ ਬੰਗਲਾਦੇਸ਼ ਦੀ। ਬੰਗਲਾਦੇਸ਼ ਨਾਲ ਭਾਰਤ ਦੇ ਪੰਜ ਰਾਜਾਂ ਦੀ ਹੱਦ ਲੱਗਦੀ ਹੈ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਬੰਗਲਾਦੇਸ਼ 26 ਮਾਰਚ 1971 ਨੂੰ ਆਜ਼ਾਦ ਹੋਇਆ ਸੀ। ਇੰਡੀਆ ਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ ਜਾਣਿਆ ਜਾਂਦਾ। ਬੰਗਲਾਦੇਸ਼ ਦੀ ਸਭ ਤੋਂ ਲੰਬੀ ਨਦੀ ਹੈ ਸੁਰਮਾ ਨਦੀ। ਬੰਗਲਾਦੇਸ਼ ਨੇ ਅੰਡਰ 19 ਏਸ਼ੀਆ ਕੱਪ ਦਾ ਖਿਤਾਬ ਜਿੱਤਿਆ। ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਨੇ ਬੋਂਗੋ ਸਾਗਰ 23 ਦਾ ਆਯੋਜਨ ਕੀਤਾ। ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਪਦਮਾ ਬ੍ਰਿਜ ਰੇਲ ਲਿੰਕ ਦਾ ਉਦਘਾਟਨ ਕੀਤਾ। ਭਾਰਤ ਅਤੇ ਬੰਗਲਾਦੇਸ਼ ਵਿਚਕਾਰ ਸੰਯੁਕਤ ਅਭਿਆਸ ਸੰਪ੍ਰਤੀ 11 ਮੇਘਾਲਿਆ ਵਿੱਚ ਹੋਇਆ। ਬੰਗਲਾਦੇਸ਼ ਨੇ ਭਾਰਤ ਤੋਂ 7 ਜ਼ਰੂਰੀ ਵਸਤੂਆਂ ਦੀ ਸੁਰੱਖਿਅਤ ਸਪਲਾਈ ਦੀ ਮੰਗ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਾਸੂਦੇਵ ਦੇਵਨਾਨੀ ਨੂੰ ਕਿਸ ਰਾਜ ਦੀ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ? ਹਾਂਜੀ, ਵਾਸੂਦੇਵ ਦੇਵਨਾਨੀ, ਇਹਨਾਂ ਨੂੰ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ ਵਾ ਰਾਜਸਥਾਨ ਦਾ। Option B is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਰਾਜਸਥਾਨ ਦੇ ਚੁਣਿਆ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਾਜਸਥਾਨ। ਰਾਜਸਥਾਨ ਦੀ ਕੈਪੀਟਲ ਕੀ ਆ? ਹਾਂਜੀ, ਰਾਜਸਥਾਨ ਦੀ ਕੈਪੀਟਲ ਆ ਜੈਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਨਵੇਂ ਬਣੇ ਆ ਭਜਨ ਲਾਲ ਸ਼ਰਮਾ ਅਤੇ ਗਵਰਨਰ ਆ ਕਲਰਾਜ ਮਿਸ਼ਰਾ। ਰਾਜਸਥਾਨ ਦੇ ਵਿੱਚ ਸਰਿਸਕਾ ਨੈਸ਼ਨਲ ਪਾਰਕ ਆ, ਰਣਥੰਭੌਰ ਨੈਸ਼ਨਲ ਪਾਰਕ ਆ, ਡੈਜ਼ਰਟ ਨੈਸ਼ਨਲ ਪਾਰਕ ਆ, ਮੁਕੁੰਦਰਾ ਨੈਸ਼ਨਲ ਪਾਰਕ ਆ, ਕੁੰਭਲਗੜ੍ਹ ਨੈਸ਼ਨਲ ਪਾਰਕ ਆ, ਕਿਓਲਾਦੇਓ ਨੈਸ਼ਨਲ ਪਾਰਕ ਆ। ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ ਰਾਜਸਥਾਨ। ਜੈਪੁਰ ਦੇ ਵਿੱਚ ਲੋਕ ਕਲਾਵਾਂ ਨੂੰ ਸਮਰਪਿਤ 11 ਦਿਨਾਂ ਦਾ ਲੋਕ ਰੰਗ ਮਹੋਤਸਵ ਆਯੋਜਨ ਕੀਤਾ ਗਿਆ। ਉਦੈਪੁਰ ਭਾਰਤ ਦਾ ਪਹਿਲਾ ਵੈਟਲੈਂਡ ਸ਼ਹਿਰ ਬਣਿਆ। ਰਾਜਸਥਾਨ ਵਿੱਚ ਧੌਲਪੁਰ ਕਰੌਲੀ ਟਾਈਗਰ ਰਿਜ਼ਰਵ ਨੂੰ ਮਨਜ਼ੂਰੀ ਮਿਲੀ। ਰਾਜਸਥਾਨ ਵਿੱਚ 33 ਖੇਲੋ ਇੰਡੀਆ ਕੇਂਦਰਾਂ ਦਾ ਉਦਘਾਟਨ ਕੀਤਾ ਗਿਆ।
ਰਾਜਸਥਾਨ ਦੇ ਮੁੱਖ ਮੰਤਰੀ ਨੇ ਅੰਨਪੂਰਨਾ ਫੂਡ ਪੈਕੇਜ ਯੋਜਨਾ ਦੀ ਸ਼ੁਰੂਆਤ ਕੀਤੀ। ਰਾਜਸਥਾਨ ਦੇ ਮੁੱਖ ਮੰਤਰੀ ਨੇ ਇੰਦਰਾ ਗਾਂਧੀ ਮੁਫਤ ਸਮਾਰਟਫੋਨ ਸਕੀਮ 2023 ਦੀ ਸ਼ੁਰੂਆਤ ਕੀਤੀ। ਨੈਕਸਟ ਕੁਐਸਚਨ, ਫੋਰਬਸ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਐਥਲੀਟਾਂ ਦੀ ਸੂਚੀ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਫੋਰਬਸ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੇ ਐਥਲੀਟਾਂ ਦੀ ਸੂਚੀ ਦੇ ਵਿੱਚ ਈਗਾ ਸਵੀਟੈਕ ਰਹੀ। Option C is the right answer. ਦੇਖ ਸਕਦੇ ਹੋ ਤੁਸੀਂ ਈਗਾ ਸਵੀਟੈਕ, ਤੇ ਇਸ ਲਿਸਟ ਦੇ ਵਿੱਚ ਭਾਰਤ ਦੀ PV Sindhu 16ਵੇਂ ਨੰਬਰ ਤੇ ਰਹੀ ਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਓਪੈਕ ਤੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ? ਓਪੈਕ ਇੱਕ ਪੈਟਰੋਲੀਅਮ ਐਕਸਪੋਰਟਿੰਗ ਕੰਟਰੀਜ਼ ਦਾ ਸੰਗਠਨ ਆ ਤੇ ਇਸ ਤੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ ਅੰਗੋਲਾ ਨੇ। Option B is the right answer. ਹੁਣ ਅੰਗੋਲਾ ਨੇ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅੰਗੋਲਾ। ਹਾਂਜੀ, ਅੰਗੋਲਾ ਦੀ ਕੈਪੀਟਲ ਆ ਲੁਆਂਡਾ ਤੇ ਇੱਥੋਂ ਦੀ ਕਰੰਸੀ ਆ ਕੁਆਂਜਾ। ਇੱਥੋਂ ਦੇ ਪ੍ਰੈਜ਼ੀਡੈਂਟ ਆ ਯਾਓ ਲੂਅਰੈਂਕੋ। ਨੈਕਸਟ ਕੁਐਸਚਨ ਆ, ਹਾਲ ਹੀ ਵਿੱਚ ਮੇਰਾ ਭਾਰਤ ਮੁਹਿੰਮ ਕਿਸ ਨੇ ਸ਼ੁਰੂ ਕੀਤੀ? ਹਾਂਜੀ, ਮੇਰਾ ਭਾਰਤ ਮੁਹਿੰਮ ਸ਼ੁਰੂ ਕੀਤੀ ਆ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਨੇ। Option C is the right answer. 2047 ਦੇ ਵਿਕਸਿਤ ਭਾਰਤ ਦੇ ਟਾਰਗੇਟ ਨੂੰ ਪੂਰਾ ਕਰਨ ਦੇ ਲਈ ਅਨੁਰਾਗ ਠਾਕੁਰ ਨੇ ਮੇਰਾ ਭਾਰਤ ਮੁਹਿੰਮ ਸ਼ੁਰੂ ਕੀਤੀ। ਨੈਕਸਟ ਕੁਐਸਚਨ ਆ, ਬਿਸਲੇਰੀ। ਹਾਂਜੀ, ਬਿਸਲੇਰੀ ਇੱਕ ਪਾਣੀ ਦਾ ਬ੍ਰਾਂਡ ਆ, ਵਾਟਰ ਕੰਪਨੀ ਬੋਲ ਸਕਦੇ ਆ ਇਹਨੂੰ, ਬਿਸਲੇਰੀ। ਤੇ ਇਸ ਨੇ ਹਾਲ ਹੀ ਵਿੱਚ ਆਪਣਾ ਗਲੋਬਲ ਬ੍ਰਾਂਡ ਐਂਬੈਸਡਰ ਕਿਸ ਨੂੰ ਚੁਣਿਆ ਹੈ? ਬਿਸਲੇਰੀ ਨੇ ਆਪਣਾ ਗਲੋਬਲ ਬ੍ਰਾਂਡ ਐਂਬੈਸਡਰ ਚੁਣਿਆ ਦੀਪਿਕਾ ਪਾਦੂਕੋਨ ਨੂੰ। Option number C is the right answer. ਹੁਣ ਬ੍ਰਾਂਡ ਐਂਬੈਸਡਰ ਦੀ ਗੱਲ ਆ ਤਾਂ ਸੋਨੂ ਸੂਦ ਨੂੰ ਸਪਰਸ਼ CCTV brand ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ASITIS nutrition ਨੇ ਰਵਿੰਦਰ ਜਡੇਜਾ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਰਣਵੀਰ ਕਪੂਰ ਨੂੰ ਹੋਜ਼ਰ ਪੈਨ ਦਾ ਬ੍ਰਾਂਡ ਐਂਬੈਸਡਰ ਚੁਣਿਆ ਗਿਆ। ਕੈਟਰੀਨਾ ਕੈਫ ਰਾਡੋ ਦੀ ਬ੍ਰਾਂਡ ਐਂਬੈਸਡਰ ਬਣੀ। ਮੁਹੰਮਦ ਸ਼ਮੀ ਪੂਮਾ ਦੇ ਨਵੇਂ ਬ੍ਰਾਂਡ ਐਂਬੈਸਡਰ ਬਣੇ। ਨੈਕਸਟ ਕੁਐਸਚਨ ਆ, ਸੈਬੀ ਦੁਆਰਾ BSE ਦਾ ਚੇਅਰਮੈਨ ਕਿਸ ਨੂੰ ਨਿਯੁਕਤ ਕੀਤਾ ਗਿਆ? ਹਾਂਜੀ, ਸੈਬੀ ਯਾਨੀ ਕਿ Security and Exchange Board of India, ਇਸ ਦੁਆਰਾ BSE ਯਾਨੀ ਕਿ ਬੰਬੇ ਸਟਾਕ ਐਕਸਚੇਂਜ ਦਾ ਚੇਅਰਮੈਨ ਚੁਣਿਆ ਗਿਆ ਵਾ ਪ੍ਰਮੋਦ ਅਗਰਵਾਲ ਨੂੰ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਪ੍ਰਮੋਦ ਸ਼ਰਮਾ ਨੂੰ NHSRCL ਦਾ ਡਾਇਰੈਕਟਰ ਚੁਣਿਆ ਗਿਆ। ਸੰਜੇ ਸਿੰਘ ਨੂੰ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਚੁਣਿਆ ਗਿਆ। ਸਿਹਤ ਰਾਜਦੂਤ ਅਮ੍ਰਿਤਾ ਰਾਏ ਚੰਦ ਸਲਾਮ ਬੰਬੇ ਫਾਊਂਡੇਸ਼ਨ ਲਈ ਨਾਮਜ਼ਦ ਕੀਤੇ ਗਏ। ਉਦੇ ਏ ਨੇ ਮਹਾਨਦੀ ਕੋਲਫੀਲਡਜ਼ ਲਿਮਟਿਡ ਦੇ CMD ਵਜੋਂ ਅਹੁਦਾ ਸੰਭਾਲਿਆ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਨੈਸ਼ਨਲ ਬੈਡਮਿੰਟਨ ਚੈਂਪੀਅਨਸ਼ਿਪ 2023 ਵਿੱਚ ਮਹਿਲਾ ਸਿੰਗਲਜ਼ ਦਾ ਖਿਤਾਬ ਕਿਸ ਨੇ ਜਿੱਤਿਆ? ਨੈਸ਼ਨਲ ਬੈਡਮਿੰਟਨ ਚੈਂਪੀਅਨਸ਼ਿਪ 2023 ਦੇ ਵਿੱਚ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤਿਆ ਵਾ ਅਨਮੋਲ ਟ੍ਰਿਲੀਅਨ ਨੇ। Option C is the right answer. Next question, ਦੇਸ਼ ਦਾ ਪਹਿਲਾ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਸਿਟੀ ਕਿੱਥੇ ਬਣੇਗਾ? ਹਾਂਜੀ, ਸਾਡੇ ਦੇਸ਼ ਭਾਰਤ ਦਾ ਪਹਿਲਾ ਆਰਟੀਫੀਸ਼ੀਅਲ ਇੰਟੈਲੀਜੈਂਸ ਬੇਸਡ ਸਿਟੀ ਬਣੇਗਾ ਲਖਨਊ। Option C is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.